ਖੜੀ ਗੱਡੀ ਦਾ ਸ਼ੀਸ਼ਾ ਭੰਨ ਕੇ ਲੈ ਗਿਆ ਪੈਸੇ ਚੋਰ। ਪੁਲਿਸ ਲੱਭ ਰਹੀ ਹੈ ਸੀਸੀਟੀਵੀ ਫੁਟੇਜ ਦੇ ਆਧਾਰ ਤੇ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਫਰੀਦਕੋਟ ਦੇ ਗਿਆਨੀ ਜੈਲ ਸਿੰਘ ਮਾਰਕੀਟ ਦੇ ਵਿੱਚ ਇੱਕ ਪੀਜ਼ਾ ਹੱਟ ਦੇ ਪਿਛਲੇ ਪਾਸੇ ਜੋ ਉਹਨਾਂ ਦੀ ਪਾਰਕਿੰਗ ਹੈ, ਉੱਥੇ ਇੱਕ ਗੱਡੀ ਉਹਨਾਂ ਦੀ ਖੜੀ ਸੀ, ਜਿਸ ਗੱਡੀ ਦੇ ਵਿੱਚ ਇੱਕ ਵਿਅਕਤੀ ਆਉਂਦਾ ਹੈ ਅਤੇ ਗੱਡੀ ਦਾ ਸ਼ੀਸ਼ਾ ਭੰਨ ਕੇ ਵਿੱਚ ਰੱਖੇ ਹੋਏ ਪੈਸੇ ਅਤੇ ਕੁਝ ਕਰੰਸੀ ਵੀ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਐਡਵੋਕੇਟ ਗੁਰਪਾਲ ਸਿੰਘ, ਜੋ ਕਿ ਗਿਆਨੀ ਜੈਲ ਸਿੰਘ ਐਵਨਿਊ ਦੇ ਪ੍ਰਧਾਨ ਹਨ, ਉਹਨਾਂ ਵੱਲੋਂ ਜਾਣਕਾਰੀ ਦਿੱਤੀ ਕਿ ਇਹ ਸ਼ੁੱਕਰਵਾਰ ਦੀ ਘਟਨਾ ਹੈ। ਇੱਥੇ ਇੱਕ ਮਾਰਕੀਟ ਦੇ ਵਿੱਚ ਪੀਜ਼ਾ ਸ਼ਾਪ ਹੈ, ਉਹਨਾਂ ਦੇ ਪਿਛਲੇ ਪਾਸੇ ਇਹ ਉਹਨਾਂ ਦੀ ਗੱਡੀ ਖੜੀ ਸੀ ਤਾਂ ਇੱਕ ਵਿਅਕਤੀ ਆਉਂਦਾ ਹੈ, ਗੱਡੀ ਦਾ ਸ਼ੀਸ਼ਾ ਭੰਨ ਕੇ ਵਿੱਚੋਂ ਪੈਸੇ ਲੈ ਜਾਂਦਾ ਹੈ। ਉਹਨਾਂ ਕਿਹਾ ਕਿ ਇਸ ਕਲੋਨੀ ਦੇ ਵਿੱਚ ਫਰੀਦਕੋਟ ਦੇ ਵਿਧਾਇਕ ਦਾ ਵੀ ਘਰ ਹੈ ਅਤੇ ਹੋਰ ਕਈ ਜੱਜ ਸਾਹਿਬਾਨਾਂ ਦਾ ਵੀ ਘਰ ਹੈ। ਹਾਈਟੈਕ ਸਿਕਿਉਰਿਟੀ ਵਾਲੀ ਇਹ ਕਲੋਨੀ ਹੈ, ਪਰ ਉਸ ਵਿੱਚ ਇਹ ਪਹਿਲੀ ਵਾਰ ਵਾਰਦਾਤ ਹੋਈ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਫਿਲਹਾਲ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਇਸ ਘਟਨਾ ਨੂੰ ਲੈ ਕੇ ਕਿਤੇ ਨਾ ਕਿਤੇ ਫਰੀਦਕੋਟ ਪੁਲਿਸ ਵੀ ਸਵਾਲਾਂ ਦੇ ਘੇਰੇ ਵਿੱਚ ਹੈ ਕਿ ਇੱਕ ਹਾਈਟੈਕ ਕਲੋਨੀ ਜਿੱਥੇ ਕਿ ਸੁਰੱਖਿਆ 24 ਘੰਟੇ ਤੈਨਾਤ ਰਹਿੰਦੀ ਹੈ, ਪ੍ਰਾਈਵੇਟ ਤੌਰ ਤੇ ਵੀ ਸੁਰੱਖਿਆ ਗਾਰਡ ਰੱਖੇ ਗਏ ਨੇ, ਵਿਧਾਇਕ ਸਾਹਿਬ ਦਾ ਘਰ ਵੀ ਹੈ, ਉੱਥੇ ਇਸ ਤਰ੍ਹਾਂ ਚੋਰੀ ਹੁੰਦੀ ਹੈ। ਇਸ ਦੇ ਵਿੱਚ ਹੁਣ ਪੁਲਿਸ ਕੀ ਕਾਰਵਾਈ ਕਰਦੀ ਹੈ? ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਐਡਵੋਕੇਟ ਗੁਰਪਾਲ ਸਿੰਘ।
ਜੀ, ਇਹ ਗੱਲ ਹੈਗੀ ਆ ਸ਼ੁੱਕਰਵਾਰ ਦੀ ਮਾਰਨਿੰਗ ਟਾਈਮ ਦੀ 8 ਵਜੇ ਦੀ ਗੱਲ ਹੈਗੀ ਆ। ਸਾਡੇ ਗਿਆਨੀ ਜੈਲ ਸਿੰਘ ਕਲੋਨੀ ਦੇ ਬਾਹਰ ਜਿਹੜੇ SCO ਬਣੇ ਹੋਏ ਆ, ਉਹਦੇ 'ਚ ਇੱਕ ਪੀਜ਼ਾ ਡਿਲਾਈਟ ਨਾਂ ਦੀ ਇੱਕ ਪੀਜ਼ਾ ਸ਼ਾਪ ਹੈਗੀ ਆ। ਉਹਨਾਂ ਨੇ ਆਪਣੀ ਗੱਡੀ ਆਪਣੇ SCO ਦੇ ਬੈਕ ਸਾਈਡ ਤੇ ਖੜੀ ਕੀਤੀ ਸੀ। ਮਾਰਨਿੰਗ 8 ਵਜੇ ਕੋਈ ਅਣਪਛਾਤਾ ਨਾਮਾਲੂਮ ਵਿਅਕਤੀ ਅੰਦਰ ਆਇਆ ਔਰ ਉਹਨੇ ਇੱਟ ਨਾਲ ਸ਼ੀਸ਼ਾ ਭੰਨ ਕੇ ਗੱਡੀ ਵਿੱਚ ਜੋ ਨਕਦੀ ਪਈ ਸੀ, ਕਹਿੰਦੇ ਸਾਡੇ ਪੈਸੇ ਸੀ, ਕੁਝ ਡਾਲਰ ਸੀ ਜਾਂ ਕੋਈ ਪਰਸ ਵਗੈਰਾ, ਚੱਕ ਕੇ ਉਹ ਲੈ ਗਿਆ। ਤੇ ਉਹਦੇ ਚ ਕਹਿ ਰਹੇ ਆ ਵੀ ਤੁਹਾਡੇ ਕਈ ਸਿਕਿਉਰਿਟੀ ਲੈਪਸ ਹੋਈ। ਸਾਡੀ ਸਿਕਿਉਰਿਟੀ ਗਾਰਡ ਦੀ ਕੋਈ ਉਹ 'ਚ ਗਲਤੀ ਨਹੀਂ ਕਹਿ ਸਕਦੇ, ਕਿਉਂਕਿ ਉਹਨਾਂ ਦੀ ਪਾਰਕਿੰਗ ਜਿਹੜੀ ਅਗਲੇ ਪਾਸੇ SCO ਵਾਲਿਆਂ ਦੀ ਹੈ। ਉਹਨਾਂ ਨੇ ਗੱਡੀ ਇੱਥੇ ਬੈਕ ਤੇ ਖੜੀ ਕੀਤੀ, ਸਾਡੀ ਸਿਕਿਉਰਿਟੀ ਵਾਲਿਆਂ ਦੀ ਨੌਲੇਜ 'ਚ ਨਹੀਂ ਸੀ ਵੀ ਗੱਡੀ ਇੱਥੇ ਖੜੀ ਹੋਈ ਹੈ। ਔਰ ਤੁਹਾਡੇ ਮਾਧਿਅਮ ਰਾਹੀਂ ਇੱਕ ਅਪੀਲ ਮੈਂ ਹੋਰ ਵੀ ਕਰਨਾ ਚਾਹੁੰਦਾ ਇੰਪਰੂਵਮੈਂਟ ਟਰਸਟ ਫਰੀਦਕੋਟ ਨੂੰ ਵੀ ਸਾਡੀ ਕਲੋਨੀ ਵਿੱਚੋਂ ਮਾਰਕੀਟ ਕੱਟਣ ਨੂੰ ਫਿਰਦੇ, ਕਾਈਂਡਲੀ ਇਹੋ ਜਿਹੀ ਮਾਰਕੀਟ ਨਾ ਬਣਾਉਣੀ, ਤਾਂ ਇਹੋ ਜਿਹੀਆਂ ਚੋਰੀਆਂ ਵਾਰਦਾਤਾਂ ਸਾਡੀ ਕਲੋਨੀ ਜਿਹੜੀ ਬਹੁਤ ਸੇਫ ਸਿਕਿਉਰਿਟੀ ਵਾਈਜ਼ ਵਧੀਆ ਕਲੋਨੀ ਮੰਨੀ ਜਾਂਦੀ ਹੈ। ਜੇ ਸਾਡੀ ਕਲੋਨੀ ਵਿੱਚ ਕੋਈ ਵੀ ਹੋਰ ਮਾਰਕੀਟ ਬਣਦੀ ਹੈ ਤਾਂ ਇਹੋ ਜਿਹੀਆਂ ਚੋਰੀਆਂ ਘਟਨਾਵਾਂ ਆਮ ਹੀ ਹੋਣੀਆਂ, ਕਿਉਂਕਿ ਸਾਡੀ ਕਲੋਨੀ ਮੋਸਟਲੀ ਜੱਜ ਸਾਹਿਬਾਨ, ਚੰਗੇ ਅਫਸਰ ਤੇ MLA ਸਾਹਿਬ ਰਹਿੰਦੇ ਨੇ। ਔਰ ਇਹ ਪਹਿਲੀ ਘਟਨਾ ਵੀ ਜੇ ਸਾਡੀ ਕਲੋਨੀ ਵਿੱਚ ਇਹ ਕੋਈ ਲੁੱਟ ਹੋਈ ਹੋਈ ਹੈ।
ਪੁਲਿਸ ਨੇ ਕਵਰ ਕੀਤਾ ਕੋਈ ਬੰਦਾ ਵਿਅਕਤੀ ਨੂੰ ਕੀਤਾ?
ਨਹੀਂ, ਪੁਲਿਸ ਨੇ ਹਜੇ ਤੱਕ ਕੋਈ ਰਾਉਂਡ ਅਪ ਨਹੀਂ ਕੀਤਾ। ਸਾਡੇ ਤੋਂ ਸਿਰਫ CCTV ਕੈਮਰੇ ਦੀ ਰਿਕਾਰਡਿੰਗ ਲਗਾਏ ਆ। ਉਹ ਬੰਦੇ ਦੀ ਪਛਾਣ ਹੋ ਗਈ ਆ। ਮੇਰੀ ਸੁਬਾਹ ਗੱਲ ਹੋਈ ਸੀ ਬਾਈ ਜੀ ਨਾਲ, ਜਿਹੜੇ ਪੀਜ਼ਾ ਡਿਲਾਈਟ ਦੇ ਮਾਲਕ ਨੇ, ਉਹ ਕਹਿੰਦੇ ਬੰਦਾ ਬਸ ਅਸੀਂ ਪਛਾਣ ਲਿਆ ਜੀ, ਤੇ ਮੈਨੂੰ ਲੱਗਦਾ ਇੱਕ ਸਵੇਰ ਸਵੇਰ ਪੁਲਿਸ ਵਾਲੇ ਫੜ ਲੈਣਗੇ। ਹਾਂ, ਸਾਨੂੰ ਪੁਲਿਸ ਦੀ ਕਾਲਸ ਕਈਆਂ ਆਈਆਂ, ਪੁਲਿਸ ਵਾਲਿਆਂ ਦੀਆਂ ਆਈਆਂ, CID department ਦੀਆਂ ਆਈਆਂ, ਅਦਰਵਾਈਜ਼ ਹੋਰ ਆਈਆਂ, ਪਰ ਹਜੇ ਤੱਕ ਪੁਲਿਸ ਕਾਰਵਾਈ ਜੇ ਆਪਾਂ ਕਹੀਏ ਵੀ ਬੰਦਾ ਅਰੈਸਟ ਨਹੀਂ ਹੋ ਸਕਿਆ ਬੰਦਾ।